ਪਰਮਾਤਮਾ ਕਿਸੇ ਬੰਦੇ ਵਾਂਗੂ ਬੈਠਾ ਆ ਤੇ ਉੱਥੇ ਜਾ ਕੇ ਤੁਸੀਂ ਹੱਥ ਜੋੜੋਗੇ ਤੇ ਕਹੋਗੇ ਕਿ ਪਰਮਾਤਮਾ ਜੀ, ਬੜੇ ਤੁਹਾਡਾ ਧੰਨਵਾਦ, ਤੁਸੀਂ ਮਿਲ ਗਏ। ਇੱਦਾਂ ਦਾ ਪਰਮਾਤਮਾ ਦਾ ਦਰਸ਼ਨ ਨਹੀਂ ਹੁੰਦਾ ਜੀ। ਪਰਮਾਤਮਾ ਦਾ ਦਰਸ਼ਨ ਕੀ ਹੁੰਦਾ ਜੀ? ਸਭ ਤੋਂ ਪਹਿਲੀ ਸਟੇਜ ਇਹ ਹੁੰਦੀ ਆ, ਜਦੋਂ ਜਿਉਂ-ਜਿਉਂ ਅਸੀਂ ਧਿਆਨ ਦੇ ਵਿੱਚ ਗਹਿਰੇ ਜਾਂਦੇ ਹਾਂ, ਭਗਤੀ ਦੇ ਵਿੱਚ ਗਹਿਰੇ ਜਾਂਦੇ ਹਾਂ, ਸਾਡੇ ਮਨ ਦੇ ਵਿਚਾਰ ਸ਼ਾਂਤ ਹੁੰਦੇ ਜਾਂਦੇ, ਜਿਉਂ-ਜਿਉਂ ਸ਼ਾਂਤ ਹੁੰਦੇ ਜਾਂਦੇ ਆ ਜੀ, ਸਾਡੇ ਅੰਦਰ ਦਾ ਰੌਲਾ ਖਤਮ ਹੁੰਦਾ ਜਾਂਦਾ ਨਾ, ਸਾਨੂੰ ਸੰਗੀਤ ਸੁਣਦਾ ਜੀ ਪਰਮਾਤਮਾ ਦਾ, ਜਿਹਨੂੰ ਅਨਹਦ ਨਾਦ ਕਹਿੰਦੇ ਆ, ਜਿਹਨੂੰ ਗੁਰੂ ਨਾਨਕ ਦੇਵ ਜੀ ਨੇ ਇੱਕ ਓੰਕਾਰ ਸਤਿਨਾਮ ਕਿਹਾ ਕਿ ਓੰਕਾਰ ਦੀ ਧੁਨੀ ਜਿਹੜੀ ਹੈ ਨਾ, ਉਹ ਸਾਨੂੰ ਸਾਨੂੰ ਸੁਣਨੀ ਸ਼ੁਰੂ ਹੋ ਜਾਂਦੀ ਆ ਜੀ। ਪਹਿਲੇ ਨੰਬਰ 'ਤੇ ਸਾਡੇ ਕੰਨਾਂ ਨੂੰ ਦਰਸ਼ਨ ਹੁੰਦੇ ਨੇ ਪਰਮਾਤਮਾ ਦੇ। ਜਦੋਂ ਸਾਡੇ ਅੰਦਰ ਦੇ ਕੰਨ ਖੁੱਲ੍ਹ ਜਾਂਦੇ ਆ ਨਾ, ਤਾਂ ਉਦੋਂ ਸਾਨੂੰ ਉਹਦੀ ਮਧੁਰ ਧੁਨੀ ਜਿਹੜੀ ਆ ਨਾ, ਉਹ ਸੁਣਨੀ ਸ਼ੁਰੂ ਹੋ ਜਾਂਦੀ ਆ, ਸੂਖਮ, ਔਰ ਉਹ ਧੁਨੀ ਗਾਂਹ ਤੋਂ ਗਾਂਹ ਮਿੱਠੀ ਹੁੰਦੀ ਜਾਂਦੀ, ਮਿੱਠੀ ਹੁੰਦੀ ਜਾਂਦੀ ਆ। ਜਿੰਨੇ ਤੁਸੀਂ ਗਹਿਰੇ ਤੁਰੇ ਜਾਂਦੇ ਜੇ, ਜਿੰਨੇ ਤੁਸੀਂ ਗਹਿਰੇ ਚਲੇ ਜਾਂਦੇ ਜੇ ਧਿਆਨ 'ਚ, ਉਨੀ ਉਹ ਧੁਨੀ ਜਿਹੜੀ ਹੈ ਜੀ ਉਹ ਆਨੰਦਦਾਈ ਹੁੰਦੀ ਜਾਂਦੀ ਆ, ਹੋਰ ਕਲੀਅਰ ਹੁੰਦੀ ਜਾਂਦੀ ਆ। ਤੁਸੀਂ ਅੱਠੇ ਪਹਿਰ ਪਰਮਾਤਮਾ ਦੀ ਧੁਨੀ ਦੇ ਵਿੱਚ ਮਧੁਰ ਮਧੁਰ ਧੁਨ ਅਨਹਦ ਗਾਜੇ, ਅਨਹਦ ਦੀ ਮਧੁਰ ਮਧੁਰ ਧੁਨੀ ਦੇ ਵਿੱਚ ਤੁਸੀਂ ਗਵਾਚੇ ਰਹਿੰਦੇ ਆ। ਤੁਸੀਂ ਸਾਰਾ ਦਿਨ ਆਨੰਦਿਤ ਤੇ ਖੁਸ਼ ਤੇ ਪ੍ਰੇਮਪੂਰਨ ਰਹਿੰਦੇ ਆ। ਜਦੋਂ ਤੁਹਾਡੀਆਂ ਹੋਰ ਤੁਸੀਂ ਗਹਿਰੇ ਧਿਆਨ ਦੇ ਵਿੱਚ ਜਾਂਦੇ ਜੇ, ਤੁਹਾਡੀਆਂ ਅੱਖਾਂ ਅੰਦਰ ਦੀਆਂ ਖੁੱਲ੍ਹਣੀਆਂ ਸ਼ੁਰੂ ਹੋ ਜਾਂਦੀਆਂ ਨੇ, ਫਿਰ ਤੁਹਾਨੂੰ ਉਹ ਅੰਦਰ ਦਾ ਪ੍ਰਕਾਸ਼ ਦਿਖਾਈ ਦੇਣਾ ਸ਼ੁਰੂ ਹੋ ਜਾਂਦਾ ਜੀ। ਪਹਿਲਾਂ ਕਈ ਰੰਗ ਬਰੰਗੇ ਪ੍ਰਕਾਸ਼ ਹੁੰਦੇ ਆ, ਬਾਅਦ ਵਿੱਚ ਇੱਕ ਸ਼ਾਮ ਰੰਗ ਦਾ, ਸ਼ਾਮਾਂ ਦੇ ਸਵੇਰ ਦੇ ਵਿੱਚ ਉਹਦੇ ਨਾਲ ਰਲਦੀ ਮਿਲਦਾ ਇੱਕ ਪ੍ਰਕਾਸ਼ ਤੁਹਾਡੇ ਅੰਦਰ ਬੜਾ ਸ਼ੀਤਲ, ਬੜਾ ਆਨੰਦਦਾਈ ਜਿਹੜਾ ਜੀ ਉਹ ਤੁਹਾਨੂੰ ਦਿਖਾਈ ਦੇਣਾ ਸ਼ੁਰੂ ਹੋ ਜਾਂਦਾ। ਅੱਖਾਂ ਬੰਦ ਦੇ ਵਿੱਚ ਉੱਧਰੋਂ ਨਾਦ ਚੱਲਣ ਡਿਆ ਜੀ, ਉੱਧਰੋਂ ਉਹਦਾ ਪ੍ਰਕਾਸ਼ ਹੈ। ਉਹਨੂੰ ਫਿਰ ਭਗਤ ਕਬੀਰ ਜੀ ਸ਼ਬਦ ਕਹਿੰਦੇ ਨੇ। ਪ੍ਰਕਾਸ਼ ਅਤੇ ਨਾਲ ਹੀ ਧੁਨੀ, ਉਹ ਸ਼ਬਦ ਜਿਹੜਾ ਜੀ ਉਹ ਪ੍ਰਗਟ ਹੁੰਦਾ ਹੈ ਸਰੀਰ ਦੇ ਵਿੱਚ। ਔਰ ਉਹ ਦੂਸਰਾ ਦਰਸ਼ਨ ਹੈ ਜੀ, ਅੱਖਾਂ ਦਾ ਦਰਸ਼ਨ ਹੈ, ਅੰਦਰ ਦੇ ਪ੍ਰਕਾਸ਼ ਦਾ ਦਰਸ਼ਨ, ਉਹ ਪਰਮਾਤਮਾ ਦਾ ਦਰਸ਼ਨ ਹੈ। ਉਹ ਧੁਨੀ ਜਿਹੜੀ ਆ ਉਹ ਪਰਮਾਤਮਾ ਦੀ ਧੁਨੀ ਹੈ ਜੀ। ਤੀਜੇ ਨੰਬਰ 'ਤੇ ਕੀ ਹੁੰਦਾ ਜੀ? ਫਿਰ ਸਾਨੂੰ ਅਨੁਭਵ ਹੁੰਦਾ ਹੈ ਜੀ ਅੰਦਰੋਂ ਅੰਮ੍ਰਿਤ ਦਾ। ਅਸੀਂ ਆਪਣੇ ਸ- ਆਪਣੇ ਆਪ ਨੂੰ ਸਰੀਰ ਸਮਝਦੇ ਹਾਂ, ਫਿਰ ਜਿਉਂ-ਜਿਉਂ ਤੁਸੀਂ ਗਹਿਰੇ ਜਾਓਗੇ ਤੁਹਾਨੂੰ ਦਿਖਾਈ ਦੇਣਾ ਸ਼ੁਰੂ ਹੋ ਜਾਊਗਾ ਕਿ ਮੇਰੇ ਅੰਦਰ ਐਸੀ ਚੀਜ਼ ਹੈ ਜਿਹੜੀ ਕਦੀ ਮਰਦੀ ਨਹੀਂ, ਕਦੀ ਜਿਹੜੀ ਜੰਮਦੀ ਨਹੀਂ। ਉਹ ਹੌਲੀ ਹੌਲੀ ਤੁਹਾਨੂੰ ਜਿਹੜਾ ਅੰਦਰ ਦੇ ਅੰਮ੍ਰਿਤ ਦਾ ਅਨੁਭਵ ਹੋਣਾ ਸ਼ੁਰੂ ਹੋ ਜਾਊਗਾ। ਇੱਕ ਮੈਂ ਪਿੱਛੇ ਵੀਡੀਓ ਬਣਾਇਆ ਸੀ ਜਿਹਦੇ ਵਿੱਚ ਮੈਂ ਨਾਭੀ ਤੋਂ ਸਾਹ ਲੈਣ ਦੀ ਇੱਕ ਵਿਧੀ ਦੱਸੀ ਸੀ ਅਤੇ ਇੱਕ ਭੈਣ ਸਾਡੀ ਨੇ ਕਮੈਂਟ ਕੀਤਾ ਸੀ ਕਿ ਮੈਨੂੰ ਬਹੁਤ ਠੰਡ ਦਾ ਅਨੁਭਵ ਹੋਇਆ, ਜਿਵੇਂ ਮੇਰੀ ਧੁੰਨੀ ਦੇ ਉੱਪਰ ਕਿਸੇ ਨੇ ਬਰਫ਼ ਰੱਖਤੀ ਹੋਵੇ। ਉਹ ਅੰਮ੍ਰਿਤ ਹੈ। ਫਿਰ ਗੁਰਬਾਣੀ ਦੇ ਵਿੱਚ ਇਹ ਵੀ ਆਉਂਦਾ ਜੀ, ਝਿਮ ਝਿਮ ਵਰਸੇ ਅੰਮ੍ਰਿਤ ਧਾਰਾ, ਅੰਮ੍ਰਿਤ ਧਾਰਾ ਵਰਸਣੀ ਸ਼ੁਰੂ ਹੋ ਜਾਂਦੀ ਹੈ ਜੀ। ਉਹ ਵੀ ਦਰਸ਼ਨ ਹੈ, ਅੰਮ੍ਰਿਤ ਰੂਪ ਪਰਮਾਤਮਾ ਦਾ ਜਿਹੜਾ ਜੀ ਉਹਦਾ ਅਨੁਭਵ ਹੁੰਦਾ ਆ। ਸਾਊਂਡ ਦੇ ਰੂਪ ਦੇ ਵਿੱਚ ਅਨੁਭਵ ਹੋਇਆ ਪਰਮਾਤਮਾ ਦਾ, ਫਿਰ ਪ੍ਰਕਾਸ਼ ਦੇ ਰੂਪ ਦੇ ਵਿੱਚ ਹੋਇਆ ਜੀ, ਫਿਰ ਅੰਮ੍ਰਿਤ ਦੇ ਰੂਪ ਦੇ ਵਿੱਚ ਦਰਸ਼ਨ ਹੋਇਆ ਜੀ। ਉਸ ਤੋਂ ਬਾਅਦ ਹੋਰ ਵੀ ਬਹੁਤ ਜ਼ਿਆਦਾ ਅਨੁਭਵ ਨੇ। ਨੱਕ ਰਾਹੀਂ ਐਸੀ ਅਲੌਕਿਕ ਸੁਗੰਧ ਆਉਣੀ ਸ਼ੁਰੂ ਹੋ ਜਾਂਦੀ ਹੈ ਜਿਉਂ-ਜਿਉਂ ਤੁਸੀਂ ਸ਼ੂਨੇ ਹੁੰਦੇ ਜਾਂਦੇ ਜੇ, ਕਿ ਉਹ ਸੁਗੰਧ ਪਰਮਾਤਮਾ ਦੀ ਐਸੀ ਸੁਗੰਧ ਕਿਸੇ ਇਤਰ ਦੀ ਨਹੀਂ ਹੁੰਦੀ, ਬੜੀ ਉਹ ਮਿੰਨੀ ਮਿੰਨੀ ਧੀਮੀ ਧੀਮੀ ਸੁਗੰਧ ਜਿਹੜੀ ਆ ਉਹ ਅੰਦਰ ਆਉਣੀ ਸ਼ੁਰੂ ਹੋ ਜਾਂਦੀ ਹੈ ਜੀ।
ਔਰ ਉਸ ਸੁਗੰਧ ਤੋਂ ਬਾਅਦ ਸਪਰਸ਼, ਤੁਹਾਨੂੰ ਲੱਗੂਗਾ ਕਿ ਤੁਹਾਡਾ ਪ੍ਰੇ ਤੁਸੀਂ ਪਰਮਾਤਮਾ ਦੇ ਪ੍ਰੇਮ ਦੇ ਵਿੱਚ ਪਏ ਜੇ, ਪਰਮਾਤਮਾ ਦੇ ਪ੍ਰੇਮ ਦੇ ਵਿੱਚ ਡੁੱਬੇ ਜੇ, ਤੁਹਾਨੂੰ ਪਰਮਾਤਮਾ ਪ੍ਰੇਮ ਕਰ ਰਿਹਾ। ਉਹਦਾ ਦਿਵਯ ਸਪਰਸ਼ ਜਿਹੜਾ ਨਾ, ਉਹਦਾ ਜਿਹੜਾ ਛੂਹਣ ਤੁਹਾਨੂੰ ਲੱਗੂਗਾ ਕਿ ਉਹਨੇ ਤੁਹਾਨੂੰ ਬੁੱਕਲ ਦੇ ਵਿੱਚ ਲਿਆਇਆ, ਤੁਹਾਡੀ ਅੰਦਰ ਦੀ ਜਿਹੜੀ ਚਮੜੀ ਹੈ ਨਾ ਉਹਨੂੰ ਉਹ ਸਪਰਸ਼ ਕਰ ਰਿਹਾ। ਤੁਸੀਂ ਪ੍ਰੇਮ 'ਚ ਭਰਦੇ ਜਾਓਗੇ, ਭਰਦੇ ਜਾਓਗੇ। ਸੁਗੰਧ ਵੀ, ਦਿਵਯ ਸਪਰਸ਼ ਵੀ ਔਰ ਦਿਵਯ ਖੁਮਾਰੀ, ਜਿਹਦੀ ਗੁਰੂ ਨਾਨਕ ਦੇਵ ਜੀ ਨੇ ਵੀ ਇੱਕ ਜਗ੍ਹਾ ਗੱਲ ਕੀਤੀ ਹੈ ਕਿ ਨਾਮ ਖੁਮਾਰੀ, ਖੁਮਾਰੀ ਦੀ ਵੀ ਜਿਹੜੀ ਇੱਕ ਨਸ਼ਾ ਐਸਾ ਜਿਹੜਾ ਕਦੀ ਉਤਰਦਾ ਨਹੀਂ, ਕਦੀ ਚੜ੍ਹਦਾ ਨਹੀਂ, ਉਹ ਵੀ ਪਰਮਾਤਮਾ ਦੀ ਖੁਮਾਰੀ ਆ ਜੀ। ਇਹ ਸਾਰੇ ਅਨੁਭਵ ਅੰਦਰ ਦੇ ਐਸੇ ਅਨੁਭਵ ਨੇ ਕਿ ਜਿਨ੍ਹਾਂ ਨੂੰ ਜਿਉਂ-ਜਿਉਂ ਬੰਦਾ ਕਰਦਾ ਜਾਂਦਾ, ਉਹ ਪਰਮਾਤਮਾ ਦੇ ਨਾਲ ਇੱਕਮਿਕ ਹੁੰਦਾ ਜਾਂਦਾ, ਪਰਮ ਆਨੰਦ ਦੇ ਵਿੱਚ ਡੁੱਬਦਾ ਜਾਂਦਾ, ਡੁੱਬਦਾ ਜਾਂਦਾ। ਫਿਰ ਉਹ ਕਹਿੰਦੇ ਨੇ ਜੀ ਕਿ ਜੈਸੇ ਗੂੰਗੇ ਕੀ ਮਠਿਆਈ, ਗੂੰਗੇ ਦੀ ਮਠਿਆਈ ਦੱਸਣੀ ਵੀ ਔਖੀ ਆ, ਤਕਰੀਬਨ ਅਸੰਭਵ ਹੀ ਆ। ਕਿੱਦਾਂ ਐਕਸਪਲੇਨ ਕਰ ਸਕਦੇ ਉਹਦੇ ਆਨੰਦ ਨੂੰ? ਫਿਰ ਚੈਤਨਿਆ ਦਾ ਅਨੁਭਵ, ਫਿਰ ਆਊਟਰ ਬਾਡੀ ਐਕਸਪੀਰੀਅੰਸ ਹੋਣੇ ਸ਼ੁਰੂ। ਫਿਰ ਕੀ ਆ ਜੀ ਕਿ ਐਸਾ ਆਨੰਦ ਜਿਹੜਾ ਜੀ ਖੁੱਲ੍ਹਦਾ ਜਾਂਦਾ, ਖੁੱਲ੍ਹਦਾ ਜਾਂਦਾ। ਜਿਹੜੇ ਸਾਧੂ ਸੰਤ ਨੇ ਉਹ ਕਹਿੰਦੇ ਨੇ ਕਿ ਐਸਾ ਫੁੱਲ ਜਿਹੜਾ ਖਿੜਦਾ ਹੀ ਜਾਂਦਾ, ਖਿੜਦਾ ਹੀ ਜਾਂਦਾ, ਖਿੜਦਾ ਹੀ ਜਾਂਦਾ। ਐਸੇ ਆਨੰਦ ਦੇ ਵਿੱਚ ਅਸੀਂ ਗਹਿਰੇ ਤੁਰੇ ਜਾਂਦੇ ਹਾਂ, ਤੁਰੇ ਜਾਂਦੇ ਹਾਂ, ਤੁਰੇ ਜਾਂਦੇ ਹਾਂ, ਤੁਰੇ ਜਾਂਦੇ ਹਾਂ। ਇੰਨੇ ਜ਼ਿਆਦਾ ਜ਼ਬਰਦਸਤ ਆਨੰਦਦਾਈ ਅਨੁਭਵ ਜਿਹੜੇ ਆ ਜੀ ਉਹ ਪਰਮਾਤਮਾ ਦੇ ਹੁੰਦੇ ਨੇ ਕਿ ਤੁਹਾਨੂੰ ਲੱਗਦਾ ਕਿ ਮੈਂ ਨਹੀਂ ਰਹਿ ਗਿਆ, ਉਹੀ ਹੋ ਗਿਆ। ਇਹ ਐਸੇ ਐਸੇ ਆਨੰਦ ਨੇ ਸਾਡੇ ਅੰਦਰ ਪਏ, ਐਸੇ ਐਸੇ ਖਜ਼ਾਨੇ ਸਾਡੇ ਅੰਦਰ ਨੇ ਜੀ ਕਿ ਉਹ ਖੁੱਲ੍ਹਦੇ ਜਾਂਦੇ ਨੇ ਜਿਉਂ-ਜਿਉਂ ਤੁਸੀਂ ਅੰਦਰ ਵੱਲ ਤੁਰੇ ਜਾਂਦੇ ਜੇ। ਜੋ ਬ੍ਰਹਮੰਡੇ ਸੋਈ ਪਿੰਡੇ, ਉਹੀ ਬ੍ਰਹਮੰਡ ਸਾਡੇ ਅੰਦਰ ਖੁੱਲ੍ਹ ਜਾਂਦਾ ਜੀ। ਖਜ਼ਾਨਿਆਂ ਦੇ ਖਜ਼ਾਨੇ ਖੁੱਲ੍ਹਦੇ ਹੀ ਜਾਂਦੇ ਨੇ, ਖੁੱਲ੍ਹਦੇ ਜਾਂਦੇ ਨੇ। ਇਸ ਕਰਕੇ ਧਿਆਨ ਦੇ ਵਿੱਚ ਧਿਆਨ ਕਰਨਾ ਹੀ ਸ਼ੁਰੂ ਕਰੋ। ਰੋਜ਼ ਦਿਹਾੜੀ ਇੱਕ ਦੋ ਘੰਟੇ ਬੈਠੋ, ਫਿਰ ਬੈਠੇ ਬੈਠੇ ਮੁੜ ਕੇ ਉੱਠਣ ਨੂੰ ਦਿਲ ਹੀ ਨਹੀਂ ਕਰਦਾ, ਤੁਰਦੇ ਫਿਰਦੇ। ਭੈਣ ਮੇਰੀ ਨੇ ਮੈਨੂੰ ਪੁੱਛਿਆ ਕਿ ਕਿਵੇਂ ਮੈਂ ਸਾਰਿਆਂ ਦੇ ਵਿੱਚ ਪਰਮਾਤਮਾ ਵੇਖਾਂ? ਪਹਿਲਾਂ ਆਪਣੇ ਅੰਦਰ ਅਸੀਂ ਪਰਮਾਤਮਾ ਵੇਖਾਂਗੇ, ਫਿਰ ਕਿਸੇ ਦੇ ਨਾਲ, ਕਿਸੇ ਦੇ ਅੰਦਰ ਸਾਨੂੰ ਪਰਮਾਤਮਾ ਦਿਖੂਗਾ। ਤਾਂ ਫਿਰ ਕੀ ਹੈ ਜੀ ਕਿ ਸਭੈ ਘਟ ਰਾਮ ਬੋਲੇ, ਰਾਮ ਬਿਨਾਂ ਕੋ ਬੋਲੇ। ਹਰ ਘਟ ਦੇ ਵਿੱਚ ਰਾਮ ਹੀ ਬੋਲਦਾ ਰਹਿੰਦਾ ਜੀ। ਫਿਰ ਫਿਰ ਉਸ ਆਨੰਦ ਦਾ ਜਿਹੜਾ ਜੀ ਉਹ ਕਹਿਣ ਕਥਨ ਤੋਂ ਬਾਹਰ ਦੀਆਂ ਗੱਲਾਂ ਹੁੰਦੀਆਂ ਨੇ। ਇਸ ਕਰਕੇ ਧਿਆਨ ਦੇ ਵਿੱਚ ਬੈਠੋਗੇ, ਗਹਿਰੇ ਬੈਠੋਗੇ, ਤੁਹਾਨੂੰ ਐਸੇ ਐਸੇ ਆਨੰਦ ਦੇ ਅਨੁਭਵ ਹੋਣੇ ਸ਼ੁਰੂ ਹੋ ਜਾਣਗੇ। ਮਤਲਬ ਕੀ ਹੈ ਜੀ ਕਿ ਤੁਸੀਂ ਆਪ ਲੱਗੂਗਾ ਤੁਹਾਨੂੰ ਕਿ ਯਾਰ ਕਮਾਲ ਹੋ ਗਈ, ਔਰ ਐ ਨਹੀਂ ਲੱਗੂਗਾ ਕਿ ਹਾਂ ਇਹ ਕੁਛ ਚੀਜ਼ ਸਾਨੂੰ ਨਵੀਂ ਮਿਲੀ ਹੈ, ਲੱਗੂਗਾ ਕਿ ਇਹ ਚੀਜ਼ਾਂ ਮੇਰੇ ਕੋਲ ਹੈਗੀਆਂ ਸੀ ਆਲਰੇਡੀ, ਮੈਂ ਭੁੱਲਿਆ ਸੀਗਾ। ਅੰਦਰ ਦੀ ਜਿਹੜੀ ਸੰਪਦਾ ਆ ਜੀ, ਅੰਦਰ ਦਾ ਜਿਹੜਾ ਖਜ਼ਾਨਾ ਆ, ਉਹ ਖੁੱਲ੍ਹਦਾ ਹੀ ਜਾਂਦਾ, ਖੁੱਲ੍ਹਦਾ ਹੀ ਜਾਂਦਾ। ਸਾਹਿਬ ਮੇਰਾ ਨੀਤ ਨਵਾਂ, ਨਿੱਤ ਨਵੇਂ ਅਨੁਭਵ, ਨਿੱਤ ਨਵੇਂ ਅਨੁਭਵ, ਨਿੱਤ ਨਵੇਂ ਨਵੇਂ ਆਨੰਦ, ਨਿੱਤ ਨਜ਼ਾਰੇ ਨਜ਼ਾਰੇ ਜਿਹੜੇ ਆ ਜੀ ਉਹ ਆਉਂਦੇ ਹੀ ਜਾਂਦੇ, ਆਉਂਦੇ ਹੀ ਜਾਂਦੇ, ਆਉਂਦੇ ਜਾਂਦੇ। ਇਹ ਪਰ ਸਮਾਂ ਦੇਣਾ ਪੈਂਦਾ ਜੀ, ਸਮਰਪਣ ਕਰਨਾ ਪੈਂਦਾ ਜੀ, ਫਿਰ ਕਿਤੇ ਜਾ ਕੇ ਗੱਲਾਂ ਬਣਦੀਆਂ ਨੇ। ਕਾਫੀ ਸਮਾਂ ਜੇ ਬੈਠੇ ਰਹੋਗੇ ਤੁਸੀਂ, ਔਰ ਇਹ ਵੀ ਨਹੀਂ ਵੀ ਹਾਂ ਜਦੋਂ ਤੁਹਾਡਾ ਸਮਰਪਣ ਪੂਰਾ ਹੋ ਗਿਆ ਪਰਮਾਤਮਾ ਆ ਪੈਂਦਾ ਜੀ। ਤੋ ਸੋ ਇਹ ਸੀਗੇ ਕੁਛ ਅਨੁਭਵ ਜਿਹੜੇ ਕਿ ਧਿਆਨ ਦੇ ਵਿੱਚ ਹੁੰਦੇ ਨੇ, ਜਿਹੜੇ ਕਿ ਪਰਮਾਤਮਾ ਦੇ ਵੱਲ ਤੁਰਿਆਂ ਹੁੰਦੇ ਨੇ। ਬਾਕੀ ਕਈ ਗੱਲਾਂ ਐਸੀਆਂ ਨੇ ਕਿ ਜਿਹੜੀਆਂ ਹਰ ਇੱਕ ਨੂੰ ਡਿਫਰੈਂਟ ਡਿਫਰੈਂਟ ਹੁੰਦੀਆਂ ਨੇ। ਐਸੇ ਐਸੇ ਆਨੰਦ, ਐਸੇ ਐਸੇ ਆਨੰਦ, ਐਸੇ ਐਸੇ ਆਨੰਦ। ਮੈਂ ਇਹ ਗੱਲ ਕਰਨੀ ਚਾਹਾਂ, ਮੈਂ ਸਾਰੀ ਰਾਤ ਤੁਹਾਡੇ ਨਾਲ ਉਹਦੀ ਗੁਣਾਂ ਦੇ ਬਖਾਨ ਕਰਦਾ ਜਾਵਾਂ।
ਉਹ ਐਸਾ ਬੇਅੰਤ ਹੈ, ਉਹਦੇ ਐਸੇ ਐਸੇ ਖਜ਼ਾਨੇ ਨੇ ਅੰਦਰ, ਐਸਾ ਐਸਾ ਉਹਦਾ ਉਹਦਾ ਐਸਾ ਦਿਵਯ ਪ੍ਰੇਮ ਹੈ, ਉਹਦੇ ਐਸੇ ਦਿਵਯ ਸਪਰਸ਼ ਹੈ, ਐਸੀ ਉਹਦੀ ਸੁਗੰਧ ਹੈ, ਐਸੀ ਉਹਦੀ ਆਵਾਜ਼ ਆ ਮਿੱਠੀ, ਉਹਦਾ ਐਸਾ ਉਹਦਾ ਰੂਪ ਹੈ ਪਿਆਰਾ, ਐਸਾ ਉਹਦਾ ਆਨੰਦ ਆ ਪਿਆਰਾ। ਮਤਲਬ ਕੀ ਹੈ ਜੀ, ਕਹਿਣ ਕਥਨ ਤੋਂ ਬਾਹਰ ਦੀਆਂ ਗੱਲਾਂ ਆ। I can't explain anything. ਮੈਂ ਬਹੁਤ ਕੁਝ ਕੀਤਾ ਹੈ ਜੀ। ਮਤਲਬ ਜਿੰਨਾ ਵੀ ਅਜੇ ਤੱਕ ਤੁਸੀਂ ਆਨੰਦ ਅਜੇ ਤੱਕ ਕਿਸੇ ਚੀਜ਼ ਦੇ ਵਿੱਚ ਲਿਆ ਨਾ, ਉਹ ਤੁਸੀਂ ਸਮਝ ਲਓ ਕਿ ਉਹ ਜੁਗਨੂ ਆ ਔਰ ਉਹ ਸੂਰਜ ਹੈ ਜਿਹਦੀ ਮੈਂ ਗੱਲ ਕਰ ਰਿਹਾ। ਇਸ ਕਰਕੇ ਧਿਆਨ ਜ਼ਰੂਰ ਕਰੋ, ਜਿੰਨਾ ਧਿਆਨ ਕਰੋਗੇ ਇਹ ਅਨੁਭਵ ਜਿਹੜੇ ਆ ਜੀ ਉਹ ਫੇਰ ਹੀ ਹੋਣੇ ਸ਼ੁਰੂ ਹੁੰਦੇ ਆ, ਫੇਰ ਹੀ ਗਾਂਹ ਗਾਂਹ ਅਸੀਂ ਅਨੁਭਵਾਂ ਦੇ ਵਿੱਚ ਗਹਿਰੇ ਜਾਂਦੇ ਹਾਂ ਅਤੇ ਗਹਿਰੇ ਜਾਂਦੇ ਜਾਂਦੇ ਫਿਰ ਅਸੀਂ ਪਰਮਾਤਮਾ ਦਾ ਰੂਪ ਹੋ ਜਾਂਦੇ ਹਾਂ। ਮੈਂ ਹਰ ਮਹੀਨੇ ਇੱਕ ਸਪੈਸ਼ਲ ਇੱਕ ਦੋ ਘੰਟੇ ਦਾ ਧਿਆਨ ਦਾ ਪ੍ਰਯੋਗ ਲੈ ਕੇ ਆਇਆ ਕਰੂੰਗਾ, ਉਹ ਸਪੈਸ਼ਲ ਮੈਂਬਰਸ ਵਾਸਤੇ। ਇਸ ਕਰਕੇ ਜੇ ਮੈਂਬਰਸ਼ਿਪ ਲੈਣੀ ਚਾਹੁੰਦੇ ਤੁਸੀਂ ਲੈ ਲਿਓ, ਕਿਉਂਕਿ ਉਹ ਉਹਨਾਂ ਬੰਦਿਆਂ ਵਾਸਤੇ ਹੋਊਗਾ ਜਿਹੜੇ ਸੱਚਮੁੱਚ ਇੰਟਰਸਟਡ ਨੇ, ਜਿਹੜੇ ਕੋਈ ਸੱਚਮੁੱਚ ਅਨੁਭਵ ਕਰਨਾ ਚਾਹੁੰਦੇ ਨੇ, ਸਾਰਿਆਂ ਵਾਸਤੇ ਨਹੀਂ।